ਬੀਜੇਪੀ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ, ਸੱਤਰ ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਦੀ ਆਯੁਸ਼ਮਾਨ ਕਾਰਡ ਬਣਨੇ ਹੋਏ ਸ਼ੁਰੂ। ਭਾਰਤ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਦੌਰਾਨ ਆਯੁਸ਼ਮਾਨ ਕਾਰਡ ਬਣਾਉਣ ਦੀ ਬਲਾਚੌਰ ਵਿੱਚ ਕੀਤੀ ਸ਼ੁਰੂਆਤ।
ਦੀ ਜਾਣਕਾਰੀ ਮੌਕੇ ਤੇ ਦਿੱਤੀ ਜਾਵੇਗੀ।
ਹਾਂਜੀ ਪ੍ਰਧਾਨ ਜੀ, ਕੈਂਪ ਬਾਰੇ ਕੀ ਕਹਿਣਾ ਚਾਹੁੰਦੇ?
ਅੱਜ ਬਲਾਚੌਰ ਦੇ ਅੰਦਰ ਅਸੀਂ ਅਲੱਗ-ਅਲੱਗ ਸਥਾਨਾਂ 'ਤੇ ਅ, ਆਯੁਸ਼ਮਾਨ ਕਾਰਡ ਬਣਾਉਣ ਜਾ ਰਹੇ ਹਾਂ। ਅ, ਇਹ ਜੋ ਨਰਿੰਦਰ ਮੋਦੀ ਜੀ, ਪ੍ਰਧਾਨ ਮੰਤਰੀ ਜੀ ਦੀ ਸੋਚ ਸੀ ਕਿ ਸੱਤਰ ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਲਈ ਪੰਜ ਲੱਖ ਤੱਕ ਦਾ ਮੁਫਤ ਇਲਾਜ, ਚਾਹੇ ਕੋਈ ਗਰੀਬ ਹੈ ਚਾਹੇ ਅਮੀਰ ਹੈ, ਹਰ ਕਿਸੇ ਦਾ ਉਹ ਬਣਾ ਕੇ ਦੇਣਾ ਹੈ। ਤੇ ਉਹਦੇ ਵਿੱਚ ਤੁਸੀਂ ਸਰਕਾਰੀ ਤੇ ਪ੍ਰਾਈਵੇਟ ਹਸਪੀਟਲ 'ਚ ਜਾ ਕੇ ਆਪਣਾ ਇਲਾਜ ਕਰਾ ਸਕਦੇ ਹੋ। ਤੇ ਇਹਦੇ ਲਈ ਅਸੀਂ ਅੱਜ ਕੈਂਪ ਲਾਏ ਸੀ ਬਲਾਚੌਰ 'ਚ ਪੰਜ ਜਗ੍ਹਾ ਤੇ। ਉਹਨਾਂ 'ਚੋਂ ਇੱਕ ਕੈਂਪ ਅਸੀਂ ਇੱਥੇ ਅ, ਸ਼੍ਰੀ ਰਾਮ ਮੰਦਰ ਟੀਚਰ ਕਲੋਨੀ ਦੇ ਵਿੱਚ ਵੀ ਲਾਇਆ। ਇਸੇ ਤਰ੍ਹਾਂ ਅਲੱਗ-ਅਲੱਗ ਸਥਾਨਾਂ ਤੇ, ਜਿਵੇਂ ਅ, ਆਪਣੇ ਸੀਤਾ ਰਾਮ ਮੰਦਰ, ਬ੍ਰਹਮਚਾਰੀ ਮੰਦਰ, ਅ, ਰਾਮ ਮੰਦਰ ਦੇ ਨਾਲ ਉੱਥੇ ਅ, ਜਿਹੜੀ ਸ਼ਿਖੰਡੀ ਹੈ ਉੱਥੇ, ਤੇ ਇਸੇ ਤਰ੍ਹਾਂ ਅ, ਦੁਰਗਾ ਮਾਤਾ ਮੰਦਰ, ਤੇ ਪੰਜਵਾਂ ਇੱਥੇ। ਪੰਜ ਸਥਾਨਾਂ ਤੇ ਅਸੀਂ ਇੱਕੋ ਦਿਨ ਅ, ਇਹ ਕੈਂਪ ਲਾ ਰਹੇ ਹਾਂ, ਜਿੱਥੇ ਸੱਤਰ ਸਾਲ ਤੋਂ ਵੱਧ ਉਮਰ ਦੇ ਜਿਹੜੇ ਸਾਡੇ ਬਜ਼ੁਰਗ ਹੈ, ਉਹ ਆ ਕੇ ਆਪਣਾ ਕਾਰਡ ਬਣਾ ਸਕਦੇ ਆ ਤੇ ਕਾਰਡ ਬਣਵਾ ਕੇ ਇਸ ਚੀਜ਼ ਦਾ ਲਾਭ ਲੈ ਸਕਦੇ ਆ।
ਤੇ ਮੌਕੇ ਤੇ ਮਿਲ ਜਾਣਾ ਜੀ ਬਣ ਕੇ?
ਅ, ਕਾਰਡ ਬਣਾ ਕੇ ਮੌਕੇ ਤੇ ਉਹਨਾਂ ਦੇ ਮੋਬਾਈਲ ਤੇ ਪਾ ਦੇਣਾ। ਬਾਕੀ ਜਿਹੜਾ ਉਹਦਾ ਪ੍ਰਿੰਟ ਆਊਟ ਹੈ, ਉਹ ਅਸੀਂ ਫਿਰ ਪ੍ਰਿੰਟ ਆਊਟ ਕਢਾ ਕੇ ਤੇ ਉਹ ਪੂਰਾ ਲੈਮੀਨੇਸ਼ਨ ਕਰਾ ਕੇ ਇਹਨਾਂ ਦੇ ਘਰ ਪੁੱਜਦਾ ਕਰ ਦਾਂਗੇ।
ਘਰ ਪੁੱਜਦਾ ਕਰ ਦੇਣਾ।
ਹਾਂਜੀ।
ਠੀਕ।